Hey guys, I'm back.
ਘਰੇ ਹੈ ਨਹੀਂ ਕੋਈ। ਫਿਰ ਤੁਸੀਂ ਜਾਓ, ਮੈਂ ਘਰੇ ਰਹਿ ਪੈਣਾ, ਮੈਂ ਰਹਿਣ ਦੇ।
ਕੀ?
ਹਵਾ ਵੇਖ ਪਹਿਲਾਂ ਮੈਂ ਕਿੰਨੀ
ਸਹੀ ਹੈ ਯਾਰ, ਚੱਲ। ਭੈਣ ਚੋਦਾ ਧੁੱਪ ਵੇਖ ਲਾ। ਹਾਂ, ਮੈਂ ਸਵੇਰੇ ਸਵੇਰੇ ਆ ਕੇ ਠਾਤਾ ਇਹਨਾਂ ਨੇ, ਮੇਰੇ ਅੱਖਾਂ ਵੀ ਨਹੀਂ ਖੁੱਲੀਆਂ ਏ। ਤੇ ਹੁਣ ਇੱਧਰ ਆ ਕੇ ਵੜ ਗਏ, ਤੋ ਅੱਖਾਂ ਵੀ ਨਹੀਂ ਖੁੱਲਦੀਆਂ ਪਈਆਂ। ਹੁਣ ਕਹਿੰਦੇ ਆ ਸ਼ਹਿਰ ਚੱਲ ਗਏ। ਸੁਬਾ ਸੁਬਾ ਮੈਂ ਸਰਾਣੇ ਬੈਠੇ ਦੋਵੇਂ ਉੱਲੂ ਜੇ, ਉੱਲੂ ਜੇ ਦੋਵੇਂ ਸਰਾਣੇ ਬੈਠੇ। ਲੈ, ਗਈ ਨਹੀਂ ਫਿਊਚਰ।
ਚਲੋ ਦੋਸਤੋ, ਅਸੀਂ ਆਏ ਸੀ ਬਾਈ ਗੋਲਡੀ Harvi ਦੇ ਵਾਲ ਕਟਾਉਣ ਬਾਈ ਦੀਪਕ ਕੋਲੇ। ਤੇਰੀ ਭੈਣ ਦਾ ਤੇਰਾ। ਚਲੋ ਦੋਸਤੋ, ਅਸੀਂ ਆਏ ਸੀ ਸ਼੍ਰੀ ਮੁਕਤਸਰ ਸਾਹਿਬ ਬਾਈ ਗੋਲਡ Harvi ਦੇ ਵਾਲ ਕਟਾਉਣ ਬਾਈ ਦੀਪਕ ਕੋਲ, ਉਹਦੀ ਆਪਦੀ ਦੁਕਾਨ ਆ। ਮੂੰਹ ਚਿੱਟਾ ਕੱਢ ਦੇਦਾ ਬਈ ਛਿੱਲ ਦੇ ਮਾਚਾ ਮਾਰ।
ਕਰਨਾ ਜਿਹੜਾ ਕਾਪੀਰਾਈਟ ਦੇ ਦੂੰਗਾ ਭੈਣ। ਬੰਦ ਕਰ ਦਾਂਗੇ।
ਹੱਸੀ।
ਸਰਾਈ ਲਾਦਾ ਬੁੱਗਾ ਇਹ, ਸਰਾਈ ਬੁੱਗਾ ਸਰਾਈ ਲਾਦਾ, ਸਰਾਈ ਕਟਿੰਗ ਹੋ ਗਈ ਬੁੱਗੇ ਦੀ।
ਮੁੰਡਾ ਹੀ ਸੋਹਣਾ ਉਹ।
ਵੇ ਭੈਣ ਚੋ ਯੂ।
ਇਹ
ਵੇਖ ਵੇਖ ਖੁਸ਼ ਹੁੰਦਾ ਵੇਖ।
ਅੱਖ ਮਾਰ। ਸਾਲੇ ਕਿੰਨੇ ਕਾਲੇ ਵੀਰ ਆਪਣੇ। ਆਹ ਵਾਲਾ ਚਿੱਟਾ।
ਦੂਰੀਆਂ ਫਿਰ ਵੀ ਕਮ।
ਸਾਡੇ ਪੂਲ ਆਈ ਆ, ਸਾਡੇ ਪੂਲ ਆਈ ਆ। ਆਓ।
ਓਏ। ਜਾਨ ਗਈ ਨੀ ਨੇ ਵੀ ਨਹੀਂ ਦੇਣਾ, ਜਾਨ ਗਈ ਨੀ ਨੇ ਵੀ ਨਹੀਂ ਦੇਣਾ, ਗਈ ਨੀ। ਭੈਣ ਚ ਗੋਹੇ ਚ ਹੱਥ ਮਾਰ।
ਇਹਦੇ ਉੱਤੇ ਪਾਊ, ਇਹਦੇ ਉੱਤੇ ਪਾਊ, ਗਈ ਨੀ ਬਹੁਤ ਖਰਾਬ ਹੋਵੇ।
ਉਹ ਭੈਣ, ਓਏ ਗਈ ਨੀ, ਗਈ ਨੀ ਪਾ ਦੇ ਗੋਹਾ ਚੱਕ ਕੇ ਭੈਣ ਚੋ। ਗਈ ਨੀ ਪਾ ਦੇ ਗੋਹਾ, ਗਈ ਨੀ ਪਾ ਦੇ ਗੋਹਾ।
ਜਾ ਬਾਈ ਯਾਰ।
ਆ ਵੇਲਾ ਭੈਣ ਖੜਾ, 2 ਵੱਜ ਗਏ।
ਗੈਨੀ ਦਾ ਗੋਹਾ ਪਾਊ ਉੱਤੇ।
ਪਾਣਾ ਹੈ ਗੋਇਆ ਪਾਉਣਾ ਐਵੇਂ ਸੌਰੀ।
ਕਿਆ ਸੌਰੀ ਪਹਿਲਾਂ।
ਗੈਨੀ ਨਹੀਂ, ਉਹ ਨਹੀਂ ਕਹਿੰਦਾ, ਕਾਛੀ ਵੀ ਨਹੀਂ ਕਹਿੰਦਾ ਮੈਂ।
ਉਹ ਭੈਣ
ਹਾਂ
ਓ ਭੈਣ ਚੋ ਖਿੱਚੀ
ਨਹੀਂ ਨਹੀਂ ਨਹੀਂ, ਜੇਬ ਖੁੱਲੀ, ਜੇਬ ਖੁੱਲੀ ਆ।
ਤੋੜਤੀ। ਨਹੀਂ, ਇਹ ਤਾਂ ਮਿਲ ਜੂਗੀ, ਜਾਂ ਤੂੰ ਫੇਰ ਡੋ ਦੇਣੇ।
ਪਾ ਗਏ। ਗੋਆ ਵਿਖਾ, ਗੋਆ ਵਿਖਾ, ਵਿਖਾ ਗੋਆ।
ਇਹ ਤਾਂ ਮੈਂ
ਲਿਆ।
ਭੈਣ ਦਾ ਲੋੜਾ ਵਿਖਾ।
ਇਹ ਮੈਂ ਤੇਰੇ ਨਾਲ ਹੀ, ਇਹ ਤਾਂ ਮੈਂ ਦੇ ਹੀ ਦੇਣੀ।
ਉਹ ਨਾ ਯਾਰ, 2 ਵਜੇ ਪਏ ਆ ਯਾਰ, ਕੋਈ ਨਹੀਂ।
ਭੈਣ ਚੋਦ ਲੋਕ ਤੋੜਤਾ ਏ।
ਇਹ ਸੁੱਕਾ ਰਹਿਣ ਦੇ, ਕੋਈ ਨਹੀਂ ਯਾਰ।
ਇਹ ਨਹੀਂ ਹੱਥ ਹੁੰਦਾ ਗੋਗੇ ਤੇਰੇ।
ਉਹ ਮੈਂ ਸ਼ਾਮੇ ਖੜ ਕੇ ਵਲੌਗ ਬਣਾਉਂਗਾ ਅੱਜ ਤੋਂ।
ਸਾਲਿਆ ਲੋਕ ਟੁੱਟ ਗਿਆ। ਕਿੰਦਰੇ ਲੋਕ ਟੁੱਟ ਗਏ।
ਇਹ ਨੰਗੇ ਪੈਰੀ ਗਰੀਬ
ਨਹੀਂ, ਆਪਾਂ ਮੋੜ ਦਾਂਗੇ, ਇਹੀ ਸਹੀ ਕਰ ਦਾਂਗੇ,
ਚਾਂਦੀ ਦੀ ਹੈ।
ਤੇ ਉਹ ਰੱਖਦਾ ਗਏ ਸਾਈਡ ਪਾਈ ਫਿਰਦੇ
ਇਹੀ ਸਹੀ ਕਰ।
ਦੇ ਦੇ
ਆ। ਚੱਲ।
ਮਾਂ ਦੀ ਲਾਨਾ ਨਾ।
ਨਹੀਂ, ਮਹਿੰਗੀ ਦੱਸ ਦੇ।
ਕਾਲਾ ਅੱਗੇ ਟੋਏ ਬੜੀ ਤੇਜ਼ੀ ਨਾਲ ਨਿਕਲੇ ਸੀ, ਇੱਥੇ ਆ ਕੇ ਤੇਲ ਮੁੱਕ ਗਿਆ। ਹੁਣ ਅਸੀਂ ਗੈਨੀ ਨੂੰ ਉਡੀਕੀ ਜਾਂਦੇ ਹਾਂ, ਆਇਆ ਨਹੀਂ ਇਹ। ਦੱਸ ਕਾਚੀ, ਕੁਛ ਟਿੱਪਣੀ ਕੀਜੀਏ। ਬਸ ਹੀ ਕਰ ਦਿਆ।
ਇੱਧਰ ਕੱਟ ਵੀ ਬੜੇ ਮਾਰਦਾ।
ਉਹ ਆ ਗਈ ਗੱਡੀ,
ਸੁਣਾ ਕੇ
ਉਹ ਆ ਗਿਆ ਗੈਨੀ। ਸਾਡੇ ਉਰੇ ਆ, ਭੱਜ ਗਏ। ਸਾਡੇ ਸਕੂਲ ਦੇ ਟੀਚਰ ਸਾਡੇ ਗਏ ਲੰਘ ਗਏ ਕੋਲ ਦੀ, ਜਿੰਨਾ ਕੋਲੇ ਅਸੀਂ 12 ਸਾਲ ਪੜ੍ਹੇ ਆ। 12 ਸਾਲਾਂ ਦੀ ਸਾਡੀ ਕੋਈ ਕਮਾਈ ਨਹੀਂ ਕੀਤੀ।
ਆ ਜਾਂਦਾ ਇੱਕ, ਆ ਜਾਂਦਾ ਇੱਕ।
ਇੱਕ ਆ ਜਾਂਦਾ। 12 ਸਾਲ ਉਹਨਾਂ ਨੇ ਕੁਝ ਨਹੀਂ ਦਿੱਤਾ ਸਾਨੂੰ। ਅਸੀਂ ਹੁਣ ਆ ਖੜੇ ਕੋਲ ਦੀ ਲੰਘ ਗਏ ਸਾਰੇ, ਕੋਈ ਸਾਥ ਨਹੀਂ ਦਿੰਦਾ ਜ਼ਿੰਦਗੀ 'ਚ।
ਉਹ ਦੇਖ ਲਾ, ਉਹ ਦੇਖ ਲਾ, ਲੈ ਗਰੀਬ।
ਉਹ ਆਇਆ ਭੈਣ ਚੋਦਾ, ਟਾਈਮ ਹੋਈ ਜਾਂਦਾ, ਤੇਰੀ ਤਾਰੀਫ ਕਰੀ ਜਾਂਦਾ ਵਲੌਗ 'ਚ। ਉੱਥੇ ਖੜਾ ਜਿੱਦਾਂ ਕਰੀ ਜਾਂਦਾ ਸਾਨੂੰ ਨਹੀਂ ਦਾ।
ਫੋਨ ਘਰੇ ਭੁੱਲ ਮੈਂ ਫੋਨ ਲਿਆਵਾਂ। ਤਾਰੀ ਚੋ ਹੁਣ ਨਹੀਂ ਬੋਲ ਕਾਛੀ ਬੋਲ, ਹੁਣ ਕੀ ਬੋਲੇਗਾ, ਕੀ ਕਹੇਗਾ? ਉੱਚੀ ਬੋਲ ਫੁੱਦੀ ਦਿਆ। ਲੈ ਫਿਰ ਜਾ,
ਐ ਜੇ ਯਾਰ ਚਾਹੀਦੇ, ਐ ਜੇ ਐ ਜੇ ਐ ਜੇ ਐ ਜੇ ਚਿੱਤਾ ਬਹੁਤ ਆਈ ਜਾਂਦਾ।
ਜਾ ਫਿਰ, ਜਾ ਫਿਰ।
ਇੰਨੀ ਦਾ ਇੰਨੀ ਇੰਨੀ ਤਾਰੀਫ ਨਾਲ ਇਹ ਖੁਸ਼ ਹੋ ਜਾਂਦੇ। ਸੁਬਾ 8 ਵਜੇ ਉੱਠਿਆ ਤੇ ਆ ਸਰਾਣੇ ਬੈਠਾ ਦੋਵੇਂ 8 ਵਜੇ ਮੈਂ ਉੱਠਿਆ, ਦੋਵੇਂ ਇੱਕ ਉੱਧਰ ਬੈਠਾ ਤੇ ਇੱਕ ਉੱਧਰ ਬੈਠਾ। ਤੇ ਕਹਿੰਦੇ ਚਲੋ ਵਾਲ ਕਟਾਉਣ ਚੱਲਦੇ। ਉਧਰੋਂ ਚਾਹ ਪੀਤੀ ਮਾੜੀ ਜਿਹੀ, ਉਹ ਵੀ ਅੱਧੀ ਪੀਤੀ। ਹੈਂ, ਇਹ ਗੇਮ ਖੇਡੀ ਆਵੇ ਸਰਾਣੇ ਬੈਠਾ ਮੇਰੇ ਤੇ ਉੱਧਰ ਲੈ ਗਏ। 1 ਵਜੇ ਘਰੇ ਵੜੇ, 1:30 ਵਜੇ ਤੇ ਆਉਂਦੇ ਨੂੰ ਕਾਛੀ ਬੈਠਾ ਸੀਗਾ। ਤਿਆਰ ਹੋ ਕੇ ਹੁਣ ਆ ਚੱਲੇ। ਆਉਂਦਿਆਂ ਦਾ ਤੇਲ ਮੁੱਕ ਗਿਆ, ਨਾਲ ਹੀ ਖਿੱਚ ਗਏ। ਆ ਜ਼ਿੰਦਗੀ ਆ ਭਾਈ, ਰੋਟੀ ਨਹੀਂ ਖਾਧੀ ਸੁਬਾਹ ਦੀ।
ਇੱਧਰ ਮਾਰ ਯਾਰ, ਇੱਧਰ ਬਣਾ, ਇੱਧਰ ਬਣਾ ਭੈਣ ਚਲਾ ਵੀਰਾ।
ਇਹ ਪੁੱਤ ਨਹੀਂ ਰੱਖਣਾ ਭਰਾ ਭੈਣ ਚੋਦ।
ਇੱਕ ਯਾਰ ਤੁਹਾਨੂੰ ਕਾਚੀ ਮਿੱਠਾ ਵਾ ਵੇਲ। ਚੱਲ ਦੇਖ
ਨਾਲੇ ਇੰਨੀ ਬੈਠੇ ਲਿਆ, ਇੰਨੀ ਵਾਟ ਲਿਆ ਇਹਨੂੰ। ਹੁਣ ਕਾਚੀ ਦੀ ਇਹਦੀ ਚਾਬੀ ਘਵਾਤੀ।
ਸੌਰੀ ਬਾਈ।
ਮੈਂ ਘਵਾਈ ਸੀ ਪੁੱਤ ਚਾਬੀ ਤੇਰੀ।
ਹੇ ਯਾਰ ਵੇਲਾ ਮਰ ਜੇ।
ਆ ਛੱਡ। ਛੱਡ, ਟੁੱਟ ਜੂਗਾ, ਤੇਰੀ ਭਰਜਾਈ ਦੀ ਨਿਸ਼ਾਨੀ ਆ ਬੁੱਧੀ ਦਿਆ।
ਕਹਿ ਬਾਈ ਸੌਰੀ।
ਕਿਹੜੀ ਦੀ ਬਈ, ਕਿਹੜੀ ਦੀ? ਕੀ ਨਾ
ਹੁਣ ਇੱਕ ਵਜੇ ਦਾ ਦੱਸ ਗਿਆ।
ਪਤਾ ਤੁਹਾਡੇ ਘਰੇ ਵੇਖੀ ਵਿਖਾਉਂਦਾ।
ਇੱਕ ਵਜੇ ਦੱਸ ਗਏ। ਐ ਚ ਪਾ ਦੇ ਬਾਈ, ਕਿੰਨੇ ਕਰੇਗਾ ਤੂੰ? 50 ਰੁਪਏ ਦਾ ਬਾਈ। ਬਾਈ
ਤੀਆਂ ਦਾ, ਤੀਆਂ ਦਾ ਕਿੰਨੇ ਦਾ ਪਵਾ ਲਿਆ?
50 ਦਾ, 50 ਦਾ।
ਇਹ 100 ਦਾ 20 ਦਾ ਇਹਨੂੰ ਪਵਾ ਦੇ ਬਸ।
ਹੈ ਨਹੀਂ ਬਸ।
ਇੰਨੇ ਗਰੀਬ।
ਗੁਰਪ੍ਰੀਤ ਕਿੱਥੇ? ਗੁਰਪ੍ਰੀਤ ਸੇ ਗਿਫਟ ਆਇਆ।
ਚਾਚਾ ਉਹਦੇ ਜਲਦੀ ਭੱਜ ਗਏ।
ਠੰਡਾ ਬਣ ਗਿਆ ਯਾਰ।
ਚਾਚੇ ਨੂੰ ਚਾਚਾ ਇੱਕ ਵਾਰੀ ਉਹਦੇ ਵਾਲਾ ਡਾਂਸ ਇੱਕ ਵਾਰੀ।
ਉਹ ਨਹੀਂ ਓਏ, ਅੱਗੇ ਪੈਂਟ ਮਾਮਾ ਕੰਮ ਖਰਾਬ ਹੋ ਗਿਆ, ਸਾਰੀ ਵੀਡੀਓ
ਵੀਡੀਓ ਵਾਇਰਲ ਹੋ ਗਈ।
ਨਹੀਂ ਓਏ,
ਸ਼ੀਸ਼ੇ ਵਿੱਚੋਂ ਜਾਏਗਾ।
ਉਹ ਨਹੀਂ।
ਇਹ ਸਾਡੇ ਸਟੋਰ ਦੀ ਆਈਟਮ ਲਵਾ ਹੈਗੀ ਆ।
ਬਾਬੀ ਸਾਣ ਚੰਗਾ ਮੈਂ।
ਮੂੰਹ ਕਰ ਇੱਧਰ। ਕਿਵੇਂ ਝੰਡੇ ਚਲਾਇਆ।